ਉਧਰ ਉਧਰ ਭਾਈ, ਉਧਰ ਆਓ।
ਤੁਹਾਡੇ ਸਾਹਮਣੇ ਸਾਰਾ ਕੁਝ ਦੇਖ ਲਓ।
ਲੁਧਿਆਣਾ ਦੇ ਥਾਣਾ ਡਾਬਾ ਅਧੀਨ ਗੋਬਿੰਦ ਨਗਰ ਤੋਂ ਵੱਡੀ ਘਟਨਾ ਸਾਹਮਣੇ ਆਈ ਹੈ, ਜਿੱਥੇ ਲੜਾਈ ਝਗੜੇ ਦੇ ਮਾਮਲੇ 'ਚ ਜਵਾਈ ਨੇ ਆਪਣੇ ਹੀ ਸਹੁਰੇ ਪਰਿਵਾਰ ਦੇ ਘਰ ਜਾ ਕੇ ਉਹਨਾਂ ਦੇ ਸਮਾਨ ਨੂੰ ਅੱਗ ਲਾ ਦਿੱਤੀ। ਉਧਰ ਮੌਕੇ ਤੇ ਉਕਤ ਲੜਕੇ ਤੇ ਉਸਦੇ ਪਰਿਵਾਰ ਨੇ ਜਾਨ ਬਚਾਈ। ਮੌਕੇ ਤੇ ਪਹੁੰਚੀ ਪੁਲਿਸ ਨੇ ਇਸ ਮਾਮਲੇ ਸੰਬੰਧੀ ਜਾਂਚ ਸ਼ੁਰੂ ਕਰ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਬੀਤੇ ਕੱਲ੍ਹ ਹੀ ਦੋਵਾਂ ਮੀਆਂ ਬੀਬੀ ਦੀ ਲੜਾਈ ਹੋਈ ਸੀ। ਤਾਂ ਦੱਸ ਦਈਏ ਕਿ ਜਵਾਈ ਨੇ ਸਵੇਰੇ ਆ ਕੇ ਉਹਨਾਂ ਦੇ ਘਰ ਵਿੱਚ ਤੇਲ ਪਾ ਕੇ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ, ਜਿਸ ਦੇ ਚੱਲਦਿਆਂ ਕੁਝ ਸਮਾਨ ਵੀ ਸੜ ਕੇ ਸੁਆਹ ਹੋ ਗਿਆ। City Home News ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਸਿੱਧੀ ਮੇਰੇ ਉੱਤੇ ਸਿੱਟ ਦਿੱਤਾ ਸੀ ਉਹਨੇ ਤੇਲ, ਬਚਾਅ ਹੋ ਗਿਆ ਮੇਰੇ ਬਾਂਹ ਤੇ ਇੱਧਰ ਧੱਕਾ ਮਾਰਿਆ, ਬਾਂਹ ਹਿੱਲ ਗਈ, ਲੱਤ ਹਿੱਲ ਗਈ, ਇੱਥੇ ਪਿੱਛੇ ਵੀ ਮਾਰਿਆ। ਮੈਨੂੰ ਕਹਿੰਦਾ ਤੈਨੂੰ ਵੀ ਮਾਰ ਦੇਣਾ, ਪਰੇ ਹੋ ਜਾ।
ਨਸ਼ੇ ਦਾ ਆਦੀ ਹੈ ਜੀ ਉਹ?
ਹਾਂਜੀ।
ਜੋਤੀ।
ਮੈਡਮ, ਕੀ ਹੋਇਆ ਕੀ ਉਰੇ?
ਰਾਤੀ ਮੈਂ ਆਪਣੇ ਸਹੁਰੇ ਸੀ, ਸਾਡੀ ਆਪਸ 'ਚ ਲੜਾਈ ਹੋਈ। ਉਹਨੇ ਮੈਨੂੰ ਕੁੱਟਿਆ ਮਾਰਿਆ, ਮੇਰੇ ਨਿਸ਼ਾਨ ਪਾਏ ਹੋਏ, ਨੀਲ ਪਏ ਹੋਏ। ਮੈਂ ਆਪਣੇ ਚਾਚੀ ਚਾਚੂ ਨੂੰ ਫੋਨ ਕੀਤਾ, ਇਹ ਮੈਨੂੰ ਲੈਣ ਆਏ। ਮੇਰੀ ਚਾਚੀ ਨੂੰ ਪੌੜੀਆਂ 'ਚੋਂ ਧੱਕਾ ਮਾਰਤਾ, ਚਾਚੂ ਦੇ ਸਿਰ ਤੇ ਗਮਲੇ ਮਾਰੇ, ਹੱਥੋਂ ਪਾਈ ਕੀਤੀ। ਮੇਰੇ ਚਾਚੂ ਹੋਣਾ ਨੂੰ ਘਰੇ ਗਿਆ ਨੂੰ ਕੁੱਟਿਆ। ਮੇਰੇ ਚਾਚੂ ਹੋਣਾ ਨੇ ਛੱਡ ਦਿੱਤਾ, ਕਹਿੰਦੇ ਕੋਈ ਨਾ। ਉਸ ਤੋਂ ਬਾਅਦ ਦੁਪਹਿਰੇ ਉਹਨੇ ਮੌਕਾ ਦੇਖਿਆ, ਆਪਣੀ ਫੈਮਿਲੀ ਨੂੰ ਲੈ ਕੇ ਆਇਆ। ਮੇਰੀ ਸੱਸ ਵੀ ਆਈ ਸੀ, ਦਿਓਰ ਵੀ ਆਇਆ ਸੀ, ਆਪ ਵੀ। ਉਹ ਮੋੜ ਤੇ ਖੜ ਗਏ, ਕੱਲਾ ਅੰਦਰ ਆਇਆ, ਅੱਗ ਲਾ ਕੇ ਚਲਾ ਗਿਆ।
ਕਿੱਥੇ ਰਹਿਣ ਵਾਲਾ ਜੀ ਇਹ?
ਬੱਸ ਅੱਡੇ, ਫੌਜੀ ਮਹੱਲੇ, 4 ਨੰਬਰ ਗਲੀ।
ਕੀ ਨੁਕਸਾਨ ਕੀ ਹੋਇਆ ਤੁਹਾਡਾ?
ਸਾਰਾ ਘਰ ਨੂੰ ਹੀ ਅੱਗ ਲੱਗ ਗਈ।
ਕੀ ਲੜਾਈ ਕਿਸ ਵਜ੍ਹਾ ਤੋਂ ਹੋਈ ਹੈ?
ਕੁਛ ਨਹੀਂ, ਨਸ਼ੇ ਕਰਦਾ ਵਾ, ਨਸ਼ਾ ਪਿੱਛੇ ਮੈਨੂੰ ਕੁੱਟਦਾ, ਮੈਨੂੰ ਨਸ਼ੇ ਲਿਆ ਕੇ ਦੇ, ਤਾਂ ਕਰਕੇ।
ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਹੁਣ?
ਹਾਂਜੀ, ਕੀਤੀ ਆ।
ਕੀ ਕਹਿੰਦੇ ਜੀ?
ਸੁਣਦੇ ਹੀ ਨਹੀਂ ਪਏ। ਅਸੀਂ ਕਹਿ ਰਹੇ ਹਾਂ ਵੀ ਮੈਨੂੰ ਉਹਨਾਂ ਰਾਤੋਂ ਰਾਤ ਚੱਕਣੇ ਚਾਹੀਦੇ, ਮੈਨੂੰ ਸਾਰੇ ਟਿਕਾਣੇ ਪਤਾ। ਇਹ ਕਹਿ ਰਹੇ ਆਪਣੀ ਗੱਡੀ। ਮੇਰੇ ਮਾਰਨ ਲੱਗਾ ਸੀ, ਤੇਲ ਪਾਣ ਆਇਆ, ਮੈਂ ਮੰਡੀ ਭੱਜੀ, ਖੁੰਦਕ ਚ ਘਰ ਨੂੰ ਅੱਗ ਲਾ ਗਿਆ। ਮੇਰੀ ਮਾਸੀ ਦੇ ਟੋਕਾ ਮਾਰ ਕੇ ਗਿਆ। ਮੇਰੇ ਮਾਰਨ ਲੱਗਾ, ਚਾਚੀ ਮਾਸੀ ਮੇਰੀ ਨੇ ਮੈਨੂੰ ਬਚਾਇਆ, ਮੇਰੀ ਮਾਸੀ ਦੇ ਵੱਜਿਆ।
ਜੀ ਅੰਕਲ ਜੀ, ਕੀ ਹੋਇਆ ਕੀ ਇਹ, ਕਿੰਨੇ ਕੁ ਵਜੇ ਘਟਨਾ ਹੈਗੀ ਹੈ?
ਸਰ, ਇੱਦਾਂ ਹੋਇਆ ਸੀ, ਅਸੀਂ ਫੰਕਸ਼ਨ ਤੇ ਸੀ ਕਿਤੇ, ਵਿਆਹ ਤੇ ਸੀ। ਵਿਆਹ ਤੇ ਸੀ, ਇਹਦਾ ਫੋਨ ਆਇਆ ਕੁੜੀ ਦਾ ਵੀ ਇੱਦਾਂ ਇੱਦਾਂ ਮੈਨੂੰ ਕੁੱਟਦਾ ਪਿਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਅਸੀਂ ਆਉਂਦੇ ਹਾਂ। ਅਸੀਂ ਚਲੇ ਗਏ ਉਹਨਾਂ ਦੇ ਘਰੇ। ਮੈਂ ਤਾਂ ਗਿਆ ਨਹੀਂ ਪਹਿਲਾਂ, ਮੇਰੇ ਘਰ ਦੇ ਗਏ, ਨਾਲ ਭਾਬੀ ਸੀ ਮੇਰੇ, ਬੱਚੇ ਸੀ ਮੇਰੇ। ਗਏ, ਇਹਨਾਂ ਨਾਲ ਬਹਿਸਬਾਜ਼ੀ ਹੁੰਦੀ ਸੀ। 10 ਮਿੰਟ ਮੈਂ ਗਿਆ ਉੱਥੇ, 10 ਮਿੰਟ ਬਾਅਦ ਮੈਂ ਜਾ ਕੇ ਚੱਲ ਇਹਨੂੰ ਬੋਲਿਆ ਬੋਲਿਆ, ਮੈਂ ਕਿਹਾ ਤੂੰ ਕਿਉਂ ਇੱਦਾਂ ਕਰਦਾ ਪਿਆ, ਵੀ ਚੱਲ ਕੱਲ੍ਹ ਨੂੰ ਤੂੰ ਆਪਣੇ ਘਰ 'ਚ ਕਲੇਸ਼ ਪਾਉਂਦਾ, ਵੀ ਘਰ ਨਹੀਂ ਚੰਗਾ ਲੱਗਦਾ ਤਾਂ ਕਲੇਸ਼ ਪਾਉਂਦੇ। ਉਹ ਇੱਥੋਂ ਤੱਕ ਕਰਕੇ ਮੈਨੂੰ ਵੀ ਬੋਲਣ ਲੱਗ ਗਿਆ, ਗਾਲਾਂ ਕੱਢਣ ਲੱਗ ਗਿਆ। ਮੈਂ ਫੇਰ ਚੁੱਪ ਕਰ ਗਿਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਹਨਾ, ਵੀ ਕੱਲ੍ਹ ਨੂੰ ਫੇਰ ਵੀ। ਅਸੀਂ ਥੱਲੇ ਆ ਗਏ, ਥੱਲੇ ਆਉਂਦਿਆਂ ਨੇ ਮੇਰੇ ਘਰਦਿਆਂ ਨੂੰ ਧੱਕਾ ਮਾਰਿਆ ਨੇ ਪੌੜੀਆਂ 'ਚ। ਫਿਰ ਉਸ ਤੋਂ ਬਾਅਦ ਸਾਡੀ ਹੱਥੋਂ ਪਾਈ ਹੋਈ ਨਾ, ਇਹਨੇ ਗਮਲੇ ਗੁਮਲੇ ਚੱਕ ਕੇ ਮਾਰਨ ਲੱਗ ਗਿਆ। ਅਸੀਂ ਉੱਥੋਂ ਆਪਣੀ ਮਤਲਬ ਕਿ ਜਿੱਦਾਂ ਵੀ ਜਾਨ ਬਚਾ ਕੇ, ਬੱਚੇ ਨਾਲ ਸੀ, ਅਸੀਂ ਇੱਥੋਂ ਆ ਗਏ। ਰਾਤ ਕੋਈ ਗੱਲ ਨਹੀਂ ਹੋਈ, ਕੁਛ ਨਹੀਂ ਹੋਇਆ। ਇਹ ਵੀ ਆਪਣੇ ਘਰੇ ਸੌਂ ਗਏ, ਅਸੀਂ ਵੀ ਸੌਂ ਗਏ ਆ ਕੇ। ਅੱਜ ਸਵੇਰੇ ਘਰੇ ਕੋਈ ਨਹੀਂ ਹੈਗਾ ਸੀ। ਇਹਨੇ ਆ ਕੇ ਪੈਟਰੋਲ ਪਾ ਕੇ ਪਹਿਲਾਂ ਤਾਂ ਕੁੜੀ ਤੇ ਪਾਉਣ ਲੱਗਿਆ, ਇਹਨੇ ਭੱਜ ਕੇ ਜਾਨ ਬਚਾਈ ਆਪਣੀ, ਮੰਡੀ ਦੇ ਵਿੱਚ ਜਾ ਕੇ ਟੇਬਲਾਂ ਥੱਲੇ ਲੁੱਕ ਗਈ।
ਉਸ ਤੋਂ ਬਾਅਦ ਬੱਚੇ ਮੇਰੇ ਘਰੇ ਹੀ ਛੋਟੇ ਛੋਟੇ, ਉਹਨਾਂ ਨੇ ਵੀ ਆਪਣੀ ਜਾਨ ਬਚਾਈ ਭੱਜ ਕੇ। ਇਹਨੇ ਤੇਲ ਪਾ ਕੇ ਸਾਰਾ ਘਰ ਫੂਕਤਾ ਮੇਰਾ। ਬਾਕੀ ਤੁਸੀਂ ਦੇਖ ਹੀ ਰਹੇ ਸਾਰਾ ਘਰ। ਇਹਨੇ ਤੇਲ ਫੂਕ ਕੇ ਸਾਰੀ ਅੱਗ ਲਾਉਣ ਦੀ ਕੋਸ਼ਿਸ਼ ਕੀਤੀ, ਬੱਚਿਆਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਰਾਤੀ ਇਹਨੇ ਧਮਕੀ ਵੀ ਦਿੱਤੀ, ਮੈਂ ਤੇਰੇ ਬੱਚੇ ਵੀ ਮਾਰ ਦੇਣੇ।
ਤੇ ਲੜਾਈ ਕਿਸ ਕਿਸ ਸਮੇਂ ਤੋਂ ਹੋ ਰਹੀ ਸੀ?
ਲੜਾਈ ਬਸ ਆ ਗੁੜੀਆ ਪਿੱਛੇ ਹੋ ਰਹੀ, ਉਹਨੂੰ ਕੁੱਟਦਾ ਮਾਰਦਾ, ਨਸ਼ੇ ਕਰਦਾ।
ਹੁਣ ਕੀ ਮੰਗ ਕੀ ਕਰਦੇ ਹੋ? ਘਰ ਛੜਿਆ ਗਿਆ ਹੈ।
ਮੰਗ ਅਸੀਂ ਇਨਸਾਫ ਚਾਹੁੰਦੇ ਵੀ ਸਾਡਾ ਜੋ ਇਹਨੇ ਨੁਕਸਾਨ ਕੀਤਾ, ਠੀਕ ਆ, ਉਹ ਸਾਡਾ ਘਰ ਸਹੀ ਕਰਾ ਕੇ ਦੇਵੇ ਤੇ ਜੋ ਬਣਦੀ ਕਾਰਵਾਈ ਇੱਥੇ ਕੀਤੀ ਜਾਵੇ।
ਘਰ ਸਹੀ ਕਰਾ ਕੇ ਦਵੇ।
ਪੁਲਿਸ ਸਾਥ ਦੇ ਰਹੀ? ਕਿਹੜਾ ਏਰੀਆ ਜੀ ਇਹ, ਕਿੱਥੇ ਹੋਈ ਹੈ?
ਇਹ ਆਪਣੇ ਸ਼ਿਮਲਾਪੁਰੀ ਹੈ ਜੀ, ਬਰੋਟਾ ਰੋਡ।
ਹਾਂਜੀ ਸਰ, ਕੀ ਨਾਮ ਤੁਹਾਡਾ ਜੀ?
ਮੈਂ ASI Jarnail Singh, ਥਾਣਾ ਡਾਬਾ, ਲੁਧਿਆਣਾ ਤੋਂ ਬੋਲਦਾ।
ਅੱਛਾ ਜੀ।
ਅੱਜ ਇੱਕ ਸਾਨੂੰ ਟੈਲੀਫੋਨ ਮੌਸੂਲ ਹੋਇਆ ਸੀ, ਜੋਤੀ ਪੁੱਤਰੀ ਕੁਲਵੰਤ ਸਿੰਘ, ਵਾਸੀ ਗਲੀ ਨੰਬਰ 5, ਮਹੱਲਾ ਗੋਬਿੰਦ ਨਗਰ, ਜਿਹਨੇ ਦੱਸਿਆ ਕਿ ਮੇਰੇ ਘਰ ਵਾਲਾ ਮਨਪ੍ਰੀਤ ਉਰਫ ਲੱਲਾ ਮਨਜੀਤ ਨਗਰ ਵਿਆਹੀ ਹੈ 4 ਸਾਲ ਤੋਂ, ਸਾਡਾ ਕੋਈ ਘਰੇਲੂ ਝਗੜਾ ਸੀ। ਕੱਲ੍ਹ ਮੇਰਾ ਚਾਚਾ ਜੀ ਮੈਨੂੰ ਰਾਤ ਲੈ ਕੇ ਆਏ ਸੀ, ਜਿਹਨੇ ਅੱਜ ਆ ਕੇ ਮੇਰੇ ਘਰ ਵਾਲੇ ਨੇ ਮੇਰੇ ਘਰ ਆ ਕੇ ਵੱਧ ਘੱਟ ਬੋਲਿਆ ਅਤੇ ਮੈਨੂੰ ਗਾਲੀ ਗਲੋਚ ਕੀਤੀ ਅਤੇ ਮੇਰੇ ਘਰ ਨੂੰ ਅੱਗ ਲਾ ਕੇ ਚਲ ਗਿਆ।
ਅੱਛਾ ਜੀ। ਜੀ ਸਰ, ਇਹ ਕਿੱਥੇ ਰਹਿਣ ਵਾਲਾ ਮੁੰਡਾ ਤੇ ਕੀ ਨਸ਼ੇ ਦਾ ਆਦੀ ਜੀ ਇਹ?
ਇਹ ਜੀ Manjeet Nagar engine shed bus stand ਜੀ, ਅਬਦੁੱਲਾਪੁਰ।
ਅੱਛਾ, ਹੁਣ ਸਰ ਭਾਲ ਕੀਤੀ ਜਾ ਰਹੀ ਇਹਦੀ?
ਉਹਦੀ ਭਾਲ ਕੀਤੀ, ਅਸੀਂ ਰੇਡ ਕਰੇ ਜੀ।
ਅੱਛਾ ਜੀ।
ਬਾਕੀ ਇਹਨਾਂ ਨੂੰ ਕਿਹਾ ਵੀ ਜੋ ਵੀ ਹੈ ਅਸੀਂ ਤੁਹਾਡੇ ਨਾਲ ਆ, ਜੋ ਅਗਲੀ ਕਾਰਵਾਈ ਹੋਊਗੀ ਅਮਲ 'ਚ ਲਿਆਂਦੀ ਜਾਊ।
ਇਹ ਕਿੰਨਾ ਕੁ ਨੁਕਸਾਨ ਹੋ ਗਿਆ ਇਹਨਾਂ ਦਾ?
ਨੁਕਸਾਨ ਸਰ ਕਾਫੀ ਹੋ ਗਿਆ ਨਾ, POP ਵਗੈਰਾ ਜਾਂ LED ਕੀਤੀ ਉਹਦੀ ਅੱਗ ਲੱਗ ਗਈ, ਦੋ ਕਮਰੇ ਜੀ, ਬੈੱਡ, ਅਲਮਾਰੀਆਂ, ਬਾਕੀ ਸੋਫਾ ਸੈੱਟ ਵਗੈਰਾ ਨੂੰ ਅੱਗ ਲੱਗੀ।
ਅੱਛਾ ਜੀ। ਕਹਿੰਦੇ ਕਿਤੇ ਦਾਤ ਦੂਤ ਵੀ ਮਾਰੇ ਘਰਦਿਆਂ ਦੇ ਇਹਨਾਂ ਦੇ?
ਹਾਂ, ਦਾਤ ਮਾਰੇ, ਬਾਕੀ ਤਫਤੀਸ਼ ਚੱਲਦੀ ਹੈ, ਤਫਤੀਸ਼ ਤੋਂ ਬਾਅਦ ਜੋ ਵੀ ਅੱਗੇ ਸਾਹਮਣੇ ਆਊਗਾ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਠੀਕ ਹੈ ਸਰ। ਕਿਹੜਾ ਏਰੀਆ ਸਰ ਇਹ?
ਇਹ ਗੁਰੂ ਗੋਬਿੰਦ ਸਿੰਘ ਨਗਰ, ਗਲੀ ਨੰਬਰ 5, ਬਰੋਟਾ ਰੋਡ, ਲੁਧਿਆਣਾ।
ਠੀਕ ਹੈ ਜੀ। ਠੀਕ ਹੈ।